ਹੋਈ ਆ ਗਾੜੀ ਉਹਦਾ ਪੁੱਤਰ ਅਹ ਬੇਟਾ ਸੀ, ਨਾਲ ਉਹਦੀ ਮਾਮੀ ਹੈ ਸਾਡੇ ਡੈਡੀ ਦੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਹਾਦਸਾ ਹੋਇਆ, ਇਹਦੇ 'ਚ ਸਾਰਾ ਪਰਿਵਾਰ ਖਤਮ ਹੋ ਚੁੱਕਾ, ਠੀਕ ਹੈ ਜੀ। ਨਾ ਤੇ ਵੰਸ਼ ਰਿਹਾ ਤੇ ਨਾ ਜਿਹੜਾ ਇਨਕਮ ਕਰਨ ਵਾਲਾ ਸੋਰਸ ਸੀ ਜਾਂ ਕੁਛ ਨਾ ਕੁਛ, ਸਭ ਕੁਝ ਖਤਮ ਹੋ ਚੁੱਕਾ ਪਰਿਵਾਰ ਦਾ। ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਜਾਂ ਤੇ ਜਿੰਨੇ ਕਾ- ਮਤਲਬ ਇਹ ਕਾਨੂੰਨੀ ਹਰਕਤ ਕੀਤੀ ਆ, ਹਾਦਸੇ ਦਾ ਜਿਹੜਾ ਮੇਨ ਰੋਲ ਸੀ ਉਹ ਇੱਕ ਟਰੱਕ ਵਾਲਾ ਸੀ ਜਿਹਨੇ ਉਹਨਾਂ ਨੂੰ ਰਗੜਿਆ, ਜਿਹਦੇ ਕਾਰਨ ਤਿੰਨਾਂ ਦੀ ਮੌਤ ਹੋਈ ਆ। ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਤੇ, ਜਿਸ ਕਿਸਾਨ ਨੇ ਬਿਨਾਂ ਸੋਚੇ ਸਮਝੇ ਸਭ ਕੁਝ ਪਾਬੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ, ਨਾੜ ਨੂੰ ਅੱਗ ਲਗਾਈ, ਜਿਹਦੀ ਲਪੇਟ 'ਚ ਆਉਣ ਕਾਰਨ ਇੱਕ ਘਰ ਦੇ ਤਿੰਨ ਚਿਰਾਗ ਬੁਝੇ ਨੇ, ਜਿਹਦੇ ਘਰ ਦੇ ਵਿੱਚ ਕੁਛ ਨਹੀਂ ਰਹਿ ਗਿਆ। ਅਸੀਂ ਵੱਧ ਤੋਂ ਵੱਧ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤ ਤੋਂ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ, ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬਚੇ ਜੀ ਨੇ।
ਬਿਲਕੁਲ, ਦੇਖਿਆ ਜਾਵੇ ਜਿਸ ਤਰੀਕੇ ਨਾਲ ਕਿ ਘਰ ਦੇ ਇਨਕਮ ਸੋਰਸ ਜਿੱਦਾਂ ਤੁਸੀਂ ਦੱਸਿਆ ਖਤਮ ਹੋ ਗਿਆ, ਪਰਿਵਾਰ ਦਾ ਵੰਸ਼ ਹੀ ਖਤਮ ਹੋ ਗਿਆ, ਇੱਕ ਉਸ ਭੈਣ ਵਾਸਤੇ ਬੜਾ ਔਖਾ ਵਾ ਜ਼ਿੰਦਗੀ ਕੱਟਣਾ।
ਬਿਲਕੁਲ ਖਤਮ ਹੋ ਗਿਆ ਜੀ। ਬਿਲਕੁਲ ਬਿਲਕੁਲ। ਕੁਛ ਵੀ ਨਹੀਂ ਜੀ, ਇੱਕ ਜੀ ਰਹਿ ਗਿਆ ਵਾ ਉਸ ਵੀਰ- ਮਤਲਬ ਸਾਡੇ ਵੀਰ ਦੀ ਵਾਈਫ ਰਹਿ ਗਈ ਜਿਹੜੀ ਮਗਰ, ਉਹ ਕੀ ਕਰ ਸਕਦੀ? ਨਾ ਤੇ ਉਹ ਇਨਕਮ ਕਰਦਾ, ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਛ ਹੋਰ ਕਰ ਸਕਦੀ ਹੈ। ਇਸ ਚੀਜ਼ ਦੀ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚੱਲ ਗਏ ਆ, ਇਹਦਾ ਕੁਛ ਨਾ ਕੁਛ ਤੇ ਸੋਚਿਆ ਜਾਵੇ। ਕੱਲੀਆਂ ਫੋਕੇ ਵਾਅਦੇ ਨਾ ਰਹਿਣ ਜਾਂ ਫੋਕੀਆਂ ਗੱਲਾਂ ਨਾ ਰਹਿਣ ਸਰਕਾਰ ਦੀਆਂ ਵੀ ਅਸੀਂ ਉਹਦਾ ਸਾਥ ਦੇਵਾਂਗੇ, ਕੀ ਸਾਥ ਦੇ ਸਕਦੇ।
ਦੇਖੋ ਜੀ, ਹਾਦਸਾ ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਬੜਾ ਦਰਦਨਾਕ ਹਾਦਸਾ ਹੈ। ਇਹ ਹਾਦਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ, ਬਿਲਕੁਲ ਰੋਡ ਦੇ ਉੱਪਰ ਹਾਦਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂੰਆਂ ਸੀਗਾ। ਧੂੰਏ ਕਰਕੇ ਜਿਹੜੇ ਇਹ ਮੇਰੇ ਨਾਨਕਾ ਪਰਿਵਾਰ ਹੈ, ਮੇਰੇ ਮਾਮੀ ਜੀ, ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਚਾ- ਮਾਸੂਮ ਬੱਚਾ ਸੀਗਾ, ਉੱਧਰੋਂ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂੰਏ ਦੀ ਆੜ 'ਚ ਦਰੜ ਕੇ ਚਲਾ ਗਿਆ ਤੇ ਤਿੰਨਾਂ ਦੀ ਦਰਦਨਾਕ ਮੌਤ ਹੋਈ ਹੈ, ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ 'ਚ ਹੈ।
ਮੰਗ ਕੀ ਕਰਦੇ ਹੋ?
ਦੇਖੋ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੇਖੋ, ਇਹੋ ਜਿਹੇ ਦਰਦਨਾਕ ਹਾਦਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜ ਕੱਲ੍ਹ ਦੇਖੋ, ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ, ਔਨ ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਆ, ਉਹਨਾਂ ਦੀ ਮਿਸੇਜ ਹੈ ਜਿਹੜੀ ਉਹਨੂੰ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ।
ਮਾਮਲਾ ਇਸ ਹੋਇਆ ਹੈ ਵੀ ਸਾਨੂੰ ਅਹ, ਇੱਕ ਸੌ ਬਾਰਾਂ ਤੋਂ ਕਾਲ ਆਈ ਆ। ਅਸੀਂ ਨਵੇਂ ਪਿੰਡ ਲਾਗੇ ਖਲੋਤੇ ਸੀ ਤੇ ਅਸੀਂ ਉੱਥੋਂ ਫਿਰ ਫੌਰਨ ਇੱਧਰ ਨੂੰ ਆ ਗਏ ਆ ਤੇ ਜਾਂ ਆ ਕੇ ਦੇਖਿਆ ਵਾ ਕਿ ਇੱਕ ਮੋਟਰਸਾਈਕਲ ਦੱਸਿਆ ਪਬਲਿਕ ਨੇ ਵੀ ਮੋਟਰਸਾਈਕਲ ਵੱਜਾ ਤੇ ਇੱਕ ਬੇਟੇ ਦੀ ਮੌਤ ਹੋਈ ਆ, ਉਸ ਦੀ ਉਮਰ ਹੈਗੀ ਤਕਰੀਬਨ ਤਿੰਨ ਕੁ ਸਾਲ ਤੇ ਇੱਕ ਬੇਟਾ ਹੈਗਾ ਸੀ ਤੀਹ ਕੁ ਸਾਲ ਦਾ। ਦਾਦੀ ਜਿਹੜੀ ਉਹ ਸੱਤਰ ਕੁ ਸਾਲ ਦੀ ਸੀ। ਮੌਕੇ ਤੇ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਤੇ ਬਾਕੀ ਕਾਰਵਾਈ ਜਿਹੜੀ ਅਫਸਰਾਂ ਨੇ ਕਰਨੀ ਹੈ, ਅਸੀਂ ਮ- ਰੋਡ ਕਲੀਅਰ ਕਰਕੇ ਤੇ ਚਾਲੂ ਕਰਤਾ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਡੈੱਡ ਬੋਡੀ ਜਾ ਚੁੱਕੀ ਸੀ?
ਹਾਂ ਜੀ, ਬਿਲਕੁਲ ਜੀ, ਜਾ ਚੁੱਕੇ ਹਾਂ ਬਾਬੇ ਬਕਾਲੇ ਹਸਪੀਟਲ, ਉਹ ਲੈ ਗਏ ਸੀ ਜੀ ਮੌਕੇ ਤੇ।
ਤੇ ਸਰ, ਕਿੱਥੋਂ ਦੇ ਰਹਿਣ ਵਾਲੇ ਸੀਗੇ ਇਹ ਮ੍ਰਿਤਕ ਜਿਹੜੇ ਆ?
ਮਿੱਤਰ ਕੋਟਲੇ ਦੇ ਰਹਿਣ ਵਾਲੇ, ਕੋਟਲਾ ਪਿੰਡ ਦੱਸਦੇ ਇੱਥੇ ਲਾਗੇ, ਕੋਟਲਾ ਸੂਬਾ ਸਿੰਘ।
ਅੱਛਾ, ਤੇ ਕਿਹਦੇ ਨਾਲ ਟੱਕਰ ਹੋਈ ਹੈ ਇਹਨਾਂ ਦੀ?
ਇਹ ਦੱਸਦੇ ਆ ਕਿ ਟਰੱਕ ਹੀ ਕੋਈ, ਅਸੀਂ ਮੌਕੇ ਤੇ ਟਰੱਕ ਦੇਖਿਆ ਨਹੀਂ, ਪਰ ਦੱਸਦੇ ਸੀ ਕਿ ਟਰੱਕ ਦੇ ਨਾਲ ਕੋਈ ਟੱਕਰ ਹੋਈ ਆ ਤੇ ਅੱਗ ਦਾ ਨਾੜ ਹੀ ਉਹਨੂੰ ਅੱਗ ਲਾਈ ਸੀ ਤੇ ਧੂਏ ਦੇ ਕਾਰਨ ਇਹ ਜਿਹੜਾ ਹਾਦਸਾ ਵਾਪਰਿਆ। ਜੇਕਰ ਧੂੰਆਂ ਨਾ ਹੁੰਦਾ ਤੇ ਫਿਰ ਹਾਦਸਾ ਨਹੀਂ ਵਾਪਰ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਾਰਵਾਈ ਹੈ ਉਹ ਇਹ ਜਿਹੜਾ ਧੂੰਆਂ ਲਗਾਇਆ, ਜਿਨ੍ਹਾਂ ਨੇ ਖੇਤ ਨੂੰ ਅੱਗ ਲਾਈ ਹੈ, ਉਹਨਾਂ ਤੇ ਬਣਦੀ ਹੈ ਜੀ?
ਨਹੀਂ ਜੀ, ਇਹਦੇ ਅਫਸਰ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ। ਕਾਰਵਾਈ ਦੇ ਪੁਲਿਸ ਅਫਸਰਾਂ ਦੇ ਨੋਟਿਸ 'ਚ ਲਿਆਂਦਾ ਵਾ, ਐਸਐਚਓ ਸਾਹਿਬ ਕਰਨਗੇ ਕਾਰਵਾਈ ਜਿਹੜੀ ਵੀ ਜਿਹਦੇ ਖਿਲਾਫ ਬਣਦੀ ਹੋਏਗੀ।
ਡੈੱਡ ਬੋਡੀ ਜੀ ਕਿੱਧਰ ਗਈਆਂ ਨੇ ਹੁਣ?
ਇਹ ਬਾਬੇ ਬਕਾਲੇ ਸਿਵਲ ਹਸਪੀਟਲ ਪਹੁੰਚੇ ਹਾਂ।
ਅੱਛਾ ਅੱਛਾ।
Thank you.
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।